ਹਲਕਾ ਤਰਨਤਾਰਨ ਦੇ ਪਿੰਡ ਵੱਡੀ ਪੱਧਰੀ ਵਿਖੇ ਮਾਤਾ ਰਾਣੀ ਮੰਦਿਰ ਦੇ ਬਿਲਕੁਲ ਸਾਹਮਣੇ ਪੰਚਾਇਤ ਵੱਲੋਂ ਉਸਾਰੇ ਜਾ ਰਹੇ ਸਿਹਤ ਕੇਂਦਰ ਦਾ ਅੱਜ ਮਾਤਾ ਰਾਣੀ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਜ਼ੋਰਦਾਰ ਵਿਰੋਧ ਕੀਤਾ ਗਿਆ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਮੰਦਿਰ ਦੀ ਹਦੂਦ ਅੰਦਰ ਪ੍ਰਸਤਾਵਿਤ ਇਹ ਸਿਹਤ ਕੇਂਦਰ ਗੈਰ ਕਾਨੂੰਨੀ ਹੈ ਅਤੇ ਪੰਚਾਇਤ ਵੱਲੋਂ ਧੱਕੇ ਨਾਲ ਉਸਾਰਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹ ਮੰਦਿਰ ਦੀ ਜਗ੍ਹਾ ਵਿੱਚ ਇਹ ਉਸਾਰੀ ਹਰਗਿਜ਼ ਨਹੀਂ ਹੋਣ ਦੇਣਗੇ।
ਹਾਂਜੀ ਰਾਣੇ। ਮੈਨੂੰ ਫੋਨ ਕਰ ਦੇ, ਮੇਰਾ ਨੰਬਰ
ਆ ਜਾਓ ਸਾਰੇ ਯਾਰ, ਕੀ ਕਰਦੇ ਹੋ ਇੱਥੇ ਖਲੋਤੇ? ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਬਲਵਿੰਦਰ ਕੁਮਾਰ ਨਾਂ ਜੀ।
ਆ ਪਿੰਡ ਕਿਹੜਾ ਹੈ?
ਇਹ ਪਿੰਡ ਵੱਡੀ ਪੱਧਰੀ ਹੈ ਜੀ।
ਕੀ ਮਸਲਾ ਜੀ?
ਮਸਲਾ ਇਹ ਆ ਜੀ, ਇਹ 70 ਸਾਲ ਪੁਰਾਣਾ ਮੰਦਿਰ ਹੈ ਜੀ ਤੇ 25 ਸਾਲ ਪਹਿਲੋਂ ਇੱਥੋਂ ਅਸੀਂ ਛੱਪੜ ਪੂਰ ਕੇ ਤੇ ਮਿੱਟੀ ਪਾਈ ਹੈ ਜੀ। ਪਿੰਡ ਦੇ ਟਰੈਕਟਰ ਟਰਾਲੀਆਂ ਲੱਗੇ ਆ, ਤੇਲ ਪਾਣੀ ਜੋ ਵੀ ਆ ਸਾਡਾ ਅਸੀਂ ਆਪਣੇ ਕੋਲੋਂ ਪਾਇਆ ਤੇ ਸੇਵਾ ਵੀ ਸਾਰੇ ਭਰਾਵਾਂ ਨੇ ਸਾਡੇ ਪਿੰਡ ਦਿਆਂ ਨੇ ਕੀਤੀ ਹੈ।
ਖੜ੍ਹ ਜਾਓ ਬਾਬਾ ਜੀ, ਖੜ੍ਹ ਜਾਓ, ਤੁਹਾਡੇ ਲਈ ਵੀ ਹੋਣੀ। ਹਾਂਜੀ।
ਸਾਰਿਆਂ ਭੈਣਾਂ ਭਰਾਵਾਂ ਨੇ, ਪਿੰਡ ਵਾਲਿਆਂ ਨੇ ਸਾਰਿਆਂ ਬੜਾ ਸਹਿਯੋਗ ਦਿੱਤਾ ਜੀ ਇਸ ਕੰਮ ਵਾਸਤੇ ਸਾਨੂੰ। ਤੇ ਇਹ ਵਿਸ਼ਾਲ ਮੰਦਿਰ ਇਹਨਾਂ ਭੈਣਾਂ ਭਰਾਵਾਂ ਦੇ ਵਾਸਤੇ ਹੀ ਖੜਾ ਆ, ਇਹਨਾਂ ਦੇ ਸਹਿਯੋਗ ਨਾਲ ਹੀ ਖੜਾ ਆ। ਪਰ ਅੱਜ ਸਾਡੇ ਹੀ ਸਰਪੰਚ ਉੱਠ ਗਏ, ਹਾਲਾਂਕਿ ਅਸੀਂ ਪਿੰਡ ਦੇ ਵਿੱਚ ਇਹਨਾਂ ਦੀ ਮਦਦ ਵੀ ਪੂਰੀ ਕੀਤੀ ਸਰਦਾਰ ਸਰਵਿੰਦਰ ਸਿੰਘ ਦੀ, ਬੜੀ ਮਦਦ ਕੀਤੀ ਹੈ। ਜਿੱਥੇ ਵੀ ਸਾਡੇ ਯਾਰ ਦੋਸਤ, ਉਹਨਾਂ ਨੂੰ ਵੀ ਕਿਹਾ ਵੀ ਸਰਦਾਰ ਸਲਵਿੰਦਰ ਸਿੰਘ ਦੀ ਆਮ ਪਾਰਟੀ ਦੀ ਆਪਾਂ ਮਦਦ ਕਰਨੀ ਹੈ ਤੇ ਕੀਤੀ ਵੀ ਆ, ਰੱਜ ਕੇ ਕੀਤੀ ਆ। ਫਿਰ ਸਰਪੰਚ ਨੇ ਜਦੋਂ ਆਹ ਕੰਮ ਕੀਤਾ, ਟੋਆ ਟਾ ਪੁੱਟਿਆ, ਤੇ ਮੈਂ ਸਰਪੰਚ ਨੂੰ ਬੇਨਤੀ ਕੀਤੀ ਹੱਥ ਜੋੜ ਕੇ, ਮੈਂ ਕਿਹਾ, ਸਰਪੰਚ ਜੀ, ਮਾਤਾ ਰਾਣੀ ਦਾ ਮੰਦਿਰ ਆ ਤੇ ਕਿਰਪਾ ਕਰਿਓ ਸਾਡੇ ਤੇ, ਇਹ ਕੰਮ ਨਾ ਕਰਿਓ। ਕਹਿੰਦਾ, ਮੈਨੂੰ ਕਿਹਾ ਸਰਪੰਚ ਸਾਹਿਬ ਨੇ ਵੀ ਅਸੀਂ ਪਾਰਕ ਬਣਾਉਣ ਲੱਗੇ ਉੱਥੇ ਤੇ ਮਗਰ ਅਸੀਂ ਪੰਚਾਇਤ ਘਰ ਬਣਾਉਣ ਲੱਗੇ। ਤੇ ਮੈਨੂੰ ਇਹ ਜੀ ਪਾਰਕ ਬਣ ਜੂਗੀ ਤੇ ਚਲੋ ਵਧੀਆ ਜੀ, ਲੰਗਰ ਲੱਗਦਾ ਏ ਉੱਥੇ, ਪਾਰਕ 'ਚ ਲੰਗਰ ਲੱਗ ਜਾਇਆ ਕਰੂਗਾ, ਜਾਗਰਣ ਹੁੰਦਾ ਮਾਤਾ ਰਾਣੀ ਦਾ ਬੜਾ ਤਗੜਾ ਵਿਸ਼ਾਲ। ਤੇ ਸਾਰੇ ਹੀ ਪਿੰਡ ਆ, ਪਿੰਡ ਦਾ ਕੋਈ ਵੀ ਨਹੀਂ ਸੱਜਣ ਮਿੱਤਰ ਜਿਹੜਾ ਵੀ ਇੱਥੇ ਨਹੀਂ ਆਣ ਕੇ ਮੱਥਾ ਟੇਕਦਾ ਜੀ।
ਹੁਣ ਇਹ ਪਾਰਕ ਦੀ ਜਗ੍ਹਾ ਤੇ ਕੀ ਬਣਾ ਰਹੇ ਆ?
ਇਹ ਆਖਣ ਦਾ ਜੀ ਪੰਚਾਇਤ ਘਰ ਬਣਾਉਣ ਲੱਗੇ ਆ ਅਸੀਂ। ਸਾਨੂੰ ਨਹੀਂ ਪਤਾ ਕਿ ਸਾਨੂੰ ਪਹਿਲਾਂ ਤਾਂ ਸਾਨੂੰ ਪਾਰਕ ਦੱਸੀ ਇਹਨਾਂ ਨੇ, ਹੁਣ ਪੰਚਾਇਤ ਘਰ ਦੱਸਿਆ। ਪੰਚਾਇਤ ਘਰ ਇਹਨਾਂ ਸਾਨੂੰ ਮਗਰ ਦੱਸਿਆ ਸੀ ਵੀ ਮਗਰ ਬਣਾਉਣ ਲੱਗੇ ਆ। ਪਰ ਇਹਨਾਂ ਮੇਨ ਮੰਦਿਰ ਦਾ ਦਰਵਾਜ਼ਾ ਜਿਹੜਾ, ਹਾਂਜੀ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੋ ਹੀ ਆ ਵੀ ਸਾਡੇ ਨਾਲ ਨਿਆਂ ਕੀਤਾ ਜਾਵੇ। ਇਹ ਜਿਹੜੀ ਜਗ੍ਹਾ ਜਿਹੜੀ ਇਹ ਸ਼ਾਮਲਾਟ ਜਗ੍ਹਾ ਇਹ ਪੂਰੀ ਗਈ ਆ, ਛੱਪੜ ਪੂਰਿਆ ਗਿਆ ਹੈ ਤੇ ਕੋਈ 1000 ਟਰਾਲੀ ਮਿੱਟੀ ਦੀ ਪਈ ਹੋਣੀ ਇੱਥੇ ਘੱਟੋ ਘੱਟ ਵੀ।
ਜਦੋਂ ਤੁਸੀਂ ਮਿੱਟੀ ਪਾਈ ਆ, ਕਿਸੇ
ਸਾਨੂੰ ਕਿਸੇ ਨੇ ਨਹੀਂ ਰੋਕਿਆ ਜੀ, ਸਾਰੇ ਪਿੰਡ ਨੇ ਸਹਿਯੋਗ ਦਿੱਤਾ, ਕਿਸੇ ਨੇ ਨਹੀਂ ਰੋਕਿਆ ਜੀ।
ਅੱਛਾ।
ਹਾਂਜੀ।
ਕਿੰਨੇ ਸਾਲ ਪੁਰਾਣਾ?
ਇਹ ਮੰਦਿਰ 70 ਸਾਲ ਪੁਰਾਣਾ ਜੀ ਸਾਡੀ ਸੰਭਾਲ ਦੇ ਵਿੱਚ, ਤੇ 25 ਸਾਲ ਸਾਨੂੰ ਮਿੱਟੀ ਪਾਈ ਨੂੰ ਹੋ ਗਏ ਆ। ਤੇ ਤਾਰ ਵੀ ਲੱਗੀ ਜੇ ਘੇਰੇ ਘੇਰੇ, ਖੰਭੇ ਵੀ ਗੱਡੇ ਜੇ ਅਸੀਂ, ਪਰ ਸਾਡੇ ਨਾਲ ਬੜਾ ਜ਼ਿਆਦਾ ਧੱਕਾ ਹੋ ਰਿਹਾ ਜੀ।
ਅੱਛਾ, ਇਹ ਜਗ੍ਹਾ ਜਿਹੜੀ ਆ ਕਿੰਨੀ ਟੋਟਲ ਮੰਦਿਰ ਦੀ ਕਿੰਨੀ ਜਗ੍ਹਾ ਹੈ?
ਸਾਨੂੰ ਤੇ 13 ਮਰਲੇ ਆਂਦੇ ਜੀ।
ਜੀ।
ਪਰ ਅਸੀਂ ਨਾ ਤੇ ਮੰਦਿਰ ਦੀ ਜਗ੍ਹਾ ਵੇਖ ਕੇ ਮਿੱਟੀ ਪਾਈ ਸੀ। ਇੱਕ ਸ਼ਾਮਲਾਟ ਜਗ੍ਹਾ ਪੂਰੀ ਗਈ ਸੀ। ਇਹ ਕਨਾਲ ਆ, 2 ਕਨਾਲ ਆ, ਕਿੰਨੀ ਆ, ਸਾਨੂੰ ਇਸ ਬਾਰੇ।
ਇਹ ਜਿਹੜਾ ਕੀ ਰੌਲਾ ਹੈ ਵੀਰ, ਜਿਸ ਤਰ੍ਹਾਂ ਕਹਿ ਰਹੇ ਵੀ 25 ਸਾਲ ਤੋਂ ਮੰਦਿਰ ਦਾ ਕਬਜ਼ਾ ਹੈ, ਪਰ ਹੁਣ ਨਵੀਂ ਪੰਚਾਇਤ ਜਿਹੜੀ ਆ ਇਹ ਕਬਜ਼ਾ ਛਡਾਉਣਾ ਚਾਹੁੰਦੀ ਹੈ।
ਸਾਡੇ ਜੰਮਣ ਤੋਂ ਪਹਿਲਾਂ ਦਾ ਇਹ ਮੰਦਿਰ ਚੱਲਣ ਡਿਆ ਜੀ।
ਜੀ।
ਤੇ ਇੱਥੇ ਹੀ ਲੋਕੀ ਆਣ ਕੇ ਨਮਸਕਾਰ ਕਰਦੇ ਆ, ਰੱਖਾਂ ਰੱਖਦੇ ਆ ਮਾਤਾ ਰਾਣੀ ਜੋ ਕਿਤੇ ਹੁੰਦਾ ਆ ਬੱਚਿਆਂ ਨੂੰ, ਤੇ ਇੱਥੇ ਆਣ ਕੇ ਸਭ ਕੁਝ ਹੁੰਦਾ ਆ। ਤੇ ਸਾਡਾ ਸੰਨ 1978 ਚ ਸਾਡਾ ਬਾਪ ਦੂਸਰੀ ਵਾਰ ਸਰਪੰਚ ਬਣ ਗਿਆ ਸੀ। ਉਸ ਤੋਂ ਪਹਿਲੋਂ ਦਾ ਹੀ ਇਹ ਮੰਦਿਰ ਸਾਹਿਬ ਚੱਲਣ ਡਏ ਆ। ਹਾਂਜੀ।
ਪਹਿਲਾਂ ਕਦੀ ਕਿਸੇ ਪੰਚਾਇਤ ਨੇ ਵਿਰੋਧ ਨਹੀਂ ਕੀਤਾ ਇਸ ਚੀਜ਼ ਦਾ?
ਨਾ ਨਾ, ਕਿਸੇ ਨੇ ਕੋਈ ਨਹੀਂ ਕੀਤਾ। ਪੰਚਾਇਤ ਨੇ ਸੋ ਨਾਲ ਇਲਾਕੇ ਦੇ ਮਿੱਟੀ ਪਵਾਈ ਆ। ਮਿੱਟੀ ਪਵਾ ਕੇ, ਇਹ ਪਹਿਲੋਂ ਛੱਪੜ ਬਹੁਤ ਡੂੰਘਾ ਹੁੰਦਾ ਸੀ।
ਜੀ।
ਬਹੁਤ ਵੱਡਾ ਛੱਪੜ ਸੀ।
ਜੀ।
ਤੇ ਇਸ 'ਤੇ ਬਹੁਤ ਦਿਨ ਲੱਗੇ ਰਹੇ ਆ ਇਲਾਕੇ ਦੇ ਮਿੱਟੀ ਪਵਾ ਕੇ, ਤੇ ਫਿਰ ਇਹ ਛੱਪੜ ਪੂਰਿਆ ਗਿਆ ਆ।
ਜੀ।
ਤੇ ਇਹ ਮਾਤਾ ਰਾਣੀ ਉਦੋਂ ਦਾ ਹੀ ਥਾਂ ਵਰਤਣ ਡਈ ਆ ਜੀ।
ਜਿਵੇਂ ਸ਼ਰਮਾ ਜੀ ਨੇ ਦੱਸਿਆ ਵੀ ਇਹ ਮਿੱਟੀ ਦਾ ਖਰਚਾ ਸਾਰਾ ਅਸੀਂ ਕੋਲੋਂ ਕੀਤਾ।
ਹਾਂ, ਕੁਝ ਕੁਝ ਕੋਲੋਂ ਕੀਤਾ ਹੈ, ਕੁਝ ਨਗਰ ਨੇ
ਵਾਕਿਆ ਇਹਨਾਂ ਕੀਤਾ ਸਾਰਾ ਖਰਚਾ?
ਨਗਰ ਨੇ ਜਿੱਤਾਂ।
ਉਗਰਾਹੀ ਕਰਕੇ ਦਿੱਤਾ, ਉਗਰਾਹੀ ਕਰਕੇ ਦਿੱਤਾ ਹੈ।
ਉਹ ਨਗਰ ਨੇ ਕੀਤਾ। ठीक।
विरोध नहीं।
आप यहाँ परिवार के साथ समेत रहते हो?
हाँ जी, हम परिवार के साथ रहते हैं जी।
अभी कौन सही है, कौन गलत है?
देखिए, अभी तो सरपंच साहब ही धक्का कर रहे हैं इस मामले में, गलत कर रहे हैं वो चीज़ें। पंचायती की बहुत सारी जगह है, आप वो पीछे भी कर सकते हैं इस काम को, लेकिन सामने अगर आज कर देंगे तो मंदिर का आने वाला समय खराब हो जाएगा, लोगों को आने जाने में दिक्कत होगी, पड़ेगा, बहुत फर्क पड़ेगा।
हाँ, मंदिर की शोभा में फर्क पड़ेगा। हाँ।
अभी भी ये फर्क हुआ है, जैसे दीपावली हुई है, अभी आने जाने में दिक्कत होती है लोगों को। इससे पीछे नवरात्रे गई है, उसमें भी दिक्कत होती है लोगों को आने जाने में। पीछे भी जगराता हुआ है, उस टाइम में भी हमारे मुंडे लोगों ने बोला था जो पीछे पत्थर कुछ गिरे हुए थे उसको साइड करा दो, तो पूरा तरीके से साइड नहीं कराया गया है, उसको वहीं पे रह दिए। और बार बार एक ही बात मेरे को बोला जाता है यहाँ पे, जो मंदिर को सिर्फ 13 मरले ही पहली जगह है, बाकी जगह पंचायत की है। ठीक है, ये चीज़ पंचायत की है और रहना भी यहीं पे है, कोई उठा करके नहीं ले जाता। लेकिन अगर मंदिर आज बढ़ती है तो पिंड का ही नाम होना है इससे।
जी। जैसे वो लोग कह रहे थे कि हम लोग 3 कनालें और दे देंगे आपको उधर।
देखिए, जो जिस साइड में वो दे रहे हैं उस साइड को देने से कोई खास फायदा नहीं होना है मंदिर को।
हाँ, फायदा नहीं होने वाला।
सामने की जो जगह होती है वो सामने की जगह होती है।
ਇਹ ਫਿਰ ਮੰਦਿਰ ਵੀ ਉੱਥੇ ਲੈ ਜਾਣ ਚੁੱਕ ਕੇ।
जी।
आज मान लिया वो बोल रहे हैं जो वहां पे हम जगह दे रहे हैं, कल को कोई और सरपंच आएगा वो बोलेगा ये जगह खाली करो, पंचायत की है ये चीजें, तो ये तो मतलब भागते रहने वाली बात हो जाएगी।
हाँ जी। अभी आपकी मांग क्या है?
हमारी मांग यही चीजें हैं जो ये चीज को रोक दिया जाए फिलहाल में और ये काम आगे न बढ़ाई जाए।
धन्यवाद।
ਕਰਤਾਰ ਸਰਪੰਚ ਸੀ, ਇਹਨਾਂ ਨੇ ਸਭ ਨੇ ਗੁਰਨਾਮ ਸਰਪੰਚ ਹੋਣਾ ਰਲ ਕੇ, ਪਿੰਡ ਵਾਲਿਆਂ ਨਾਲ ਰਲ ਕੇ ਸਹਿਯੋਗ ਦੇ ਕੇ ਤੇ ਪੰਜ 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 ਜਣੇ ਇੱਥੇ ਲੱਗੇ ਰਹੇ, ਮਿੱਟੀ ਨੂੰ ਲੰਗਰ ਲੱਗਦੇ ਰਹੇ। ਇਹ ਹੁਣ ਆ ਕੇ ਮਿੱਟੀ ਪਾਈ ਤੇ ਇੱਥੇ ਆ ਗਏ 25 ਸਾਲ, 25 26 ਸਾਲਾਂ ਪਿੱਛੋਂ ਹੀ ਵੇਖਣ ਦੇ ਨਿੱਕੇ ਨਿੱਕੇ ਉਹਨੇ ਜਦੋਂ ਅਸੀਂ ਆਪ ਹੱਥੀਂ ਮੈਂ ਟਰੈਕਟਰ ਚਲਾ ਕੇ ਇਹ ਮਿੱਟੀ ਪਾਈ ਆ। ਇਹ 25 26 ਸਾਲਾਂ ਪਿੱਛੋਂ ਜਿਹੜਾ ਇਹ ਆ ਕੇ ਬਹੁਤ ਗਲਤ ਕਰ ਰਹੇ ਆ। ਕਿਉਂ?
ਪਹਿਲਾਂ ਕਦੀ ਕਿਸੇ ਪੰਚਾਇਤ ਨੇ ਰੋਕਿਆ ਸੀ?
ਨਾ, ਕਿਸੇ ਨੇ ਰੋਕਿਆ, ਸਾਰਿਆਂ ਨੇ ਨਾਲ ਰਲ ਕੇ ਇਹ ਕੰਮ ਨੂੰ ਵਧਾਇਆ ਏ। ਮੇਲੇ ਤੇ ਵੀ ਗਰਾਹੀ ਵੱਧ ਚੜ੍ਹ ਕੇ ਸਭ ਦਿੰਦੇ ਆ, ਪਰ ਇਹ ਕੰਮ ਹੈ ਗਲਤ। ਮੈਂ ਜਿੱਦਣ ਇਹ ਬਣਾ ਰਹੇ, ਮੈਂ ਉੱਦਣ ਹੀ ਬੜਾ ਰੌਲਾ ਪਾਇਆ ਗਿਆ ਤੇ ਕਿਸੇ ਨੇ ਮੁੰਡਿਆ ਇੱਥੇ ਸੁਣੀ ਮੇਰੀ। ਮੈਂ ਸਰਪੰਚ ਦੇ ਘਰ ਗਿਆ, ਮੈਂ ਸਰਪੰਚਾ, ਉਹ ਵੀ ਕਿੰਨੀ ਜਗ੍ਹਾ ਪਈ ਆ, ਉੱਥੇ ਬਣਾ ਲਾ। ਉਹਨੇ ਕਿਹਾ ਨਹੀਂ, ਇੱਥੇ ਜਿਹੜਾ ਕੰਮ ਹੋ ਚੁੱਕਾ, ਇੱਥੇ ਮੈਂ ਉਹ ਬਣਾਉਣ ਲੱਗਾ, ਮੈਂ ਉਹ ਬਣਾਉਣ ਲੱਗਾ। ਉਹਨਾਂ ਦਾ ਮੈਂ ਹਸਪਤਾਲ ਬਣਾਉਣ ਲੱਗਾ ਇਹ 36
ਉਧਰ ਦੂਜੇ ਪਾਸੇ ਜਦ ਸਰਪੰਚ ਸਲਵਿੰਦਰ ਸਿੰਘ ਨਾਲ ਉਕਤ ਵਿਵਾਦ ਸੰਬੰਧੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਇਹ ਕਹਿ ਕੇ ਕੈਮਰੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ ਕਿ ਉਹ ਮੰਦਰ ਪ੍ਰਬੰਧਕਾਂ ਨਾਲ ਮਿਲ ਬੈਠ ਕੇ ਮਸਲਾ ਸੁਲਝਾ ਲੈਣਗੇ।